ਕਰਤਾਰ ਨਗਰ ਨਕੋਦਰ ਸ਼ੰਕਰ ਰੋਡ ਤੇ ਮੌਜੂਦ ਹਾਂ, ਜਿੱਥੇ ਕਿ ਰਾਤ ਚੋਰਾਂ ਨੇ ਇਸ ਘਰ ਨੂੰ ਨਿਸ਼ਾਨਾ ਬਣਾਇਆ। ਇਸ ਘਰ ਦੀ ਹਾਲੇ ਤਿਆਰੀ ਚੱਲ ਰਹੀ ਸੀ, ਜਿਹੜਾ ਤਿਆਰੀ ਦੇ ਵਿੱਚ ਵਰਤੋਂ ਵਾਲਾ ਸਮਾਨ ਸੀ, ਤਾਰਾਂ ਜਾਂ ਕਟਰ ਕੁਟਰ ਸਾਰੇ ਉਹ ਚੋਰੀ ਕਰਕੇ ਲੈ ਗਏ। ਆਓ ਸਭ ਤੋਂ ਪਹਿਲੇ ਦਿਖਾਉਂਦੇ ਹਾਂ ਤੁਹਾਨੂੰ ਸੀਸੀਟੀਵੀ ਕੈਮਰੇ ਦੀਆਂ ਇਹ ਤਸਵੀਰਾਂ।
ਦੋ ਬੰਦੇ ਆਏ, ਦੋ ਬੰਦੇ।
ਹਾਂਜੀ ਸਰ, ਕੀ ਨਾਂ ਤੁਹਾਡਾ ਜੀ?
ਕੈਲਾਸ਼ਨਾਥ ਸ਼ਰਮਾ ਜੀ।
ਕਿਹੜੇ ਇਲਾਕਾ ਜੀ, ਕਿਹੜੇ ਇਲਾਕਾ ਜੀ?
ਕਰਤਾਰ ਨਗਰ, ਸ਼ੰਕਰ ਰੋਡ, ਨਕੋਦਰ।
ਕੀ ਗੱਲਬਾਤ ਹੋਈ ਹੈ ਜੀ?
ਇਹ ਮੇਰਾ ਘਰ ਬਣ ਰਿਹਾ ਜੀ, ਅੰਦਰ ਕੰਮ ਚੱਲ ਰਿਹਾ ਸੀ, ਬਿਜਲੀ ਦਾ ਕੰਮ ਚੱਲ ਰਿਹਾ, ਪੀਓਪੀ ਦਾ ਕੰਮ ਚੱਲ ਰਿਹਾ, ਪਲੰਬਰ ਲੱਗੇ ਹੋਏ ਆ ਜੀ। ਰਾਤੀ ਜੋ ਵੀਡੀਓ ਅਸੀਂ ਖੋਲ੍ਹ ਕੇ ਦੇਖੀਆਂ, ਫੁਟੇਜ ਦੇਖੀਆਂ, ਵੀਡੀਓ ਫੁਟੇਜ, ਉਹਦੇ ਵਿੱਚ ਦੋ ਬੰਦੇ ਰਾਤੀ ਆਏ ਆ, ਸਾਰੀਆਂ ਫਿਟਿੰਗ ਦੀਆਂ ਤਾਰਾਂ ਖਿੱਚ ਕੇ, ਤੋੜ ਕੇ, ਕੱਢ ਕੇ ਲੈ ਗਏ। ਨਾਲ ਪਲੰਬਰਾਂ ਦਾ ਸਮਾਨ ਜਿੰਨਾ ਪਿਆ ਸੀ, ਉਹਨਾਂ ਦੀਆਂ ਮਸ਼ੀਨਾਂ ਉਹ ਲੈ ਗਏ। ਪੀਓਪੀ ਵਾਲੇ ਉਹ ਵੀ ਲੱਗੇ ਹੋਏ ਸੀ, ਉਹਨਾਂ ਦਾ ਜੋ ਸਮਾਨ ਪਿਆ ਸੀ ਉਹ ਵੀ ਨਾਲ ਲੈ ਗਏ ਸਾਰਾ ਜੀ।
ਸੀਸੀਟੀਵੀ ਕੈਮਰੇ ਦੇ ਵਿੱਚ ਕੁਛ ਆਇਆ ਜੀ?
ਹਾਂਜੀ, ਦੋ ਬੰਦੇ ਨਜ਼ਰ ਆਏ ਆ ਜੀ, ਸਮਾਨ ਚੱਕ ਕੇ ਲੈ ਕੇ ਜਾਂਦੇ।
ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ ਜੀ।
ਕਿੰਨਾ ਨੁਕਸਾਨ ਹੈ ਜੀ ਲਗਭਗ ਆਈਡੀਆ?
ਮੇਰਾ ਦੇਖਿਆ ਜਾਵੇ ਤੇ 70,000 ਦੇ ਤੇ ਕਰੀਬ ਕਰੀਬ ਮੇਰੀਆਂ ਤਾਰਾਂ ਤੇ ਬਾਕੀ ਸਮਾਨ ਆ। ਉਹਦੇ ਵਿੱਚ ਪਲੰਬਰਾਂ ਦਾ ਸਮਾਨ ਵੀ 10, 12, 15 ਹਜ਼ਾਰ ਦਾ ਉਹਨਾਂ ਦਾ ਵੀ ਹੋਏਗਾ, 10-15 ਹਜ਼ਾਰ ਦਾ ਜਿਹੜੇ ਪੀਓਪੀ ਵਾਲੇ ਕੰਮ ਕਰਦੇ ਆ ਜੀ, ਉਹਨਾਂ ਦੀਆਂ ਵੀ ਮਸ਼ੀਨਾਂ ਤੇ ਉਹ ਔਜ਼ਾਰ ਉਹਨਾਂ ਦੇ ਵੀ ਹੋਣਗੇ ਜੀ।
ਟੋਟਲ ਮਿਲਾ ਕੇ ਜੇ ਗੱਲ ਕਰੀਏ ਕਿੰਨਾ?
ਕਰੀਬ ਲੱਖ ਰੁਪਏ ਦਾ ਜੀ ਕਰੀਬ।
ਤੋ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਹੁਣ?
ਅਸੀਂ ਪੁਲਿਸ ਰਿਪੋਰਟ ਕਰ ਦਿੱਤੀ ਹੈ ਜੀ।
ਜੀ।
ਥੋੜ੍ਹੀ ਦੇਰ ਤੱਕ ਮੌਕਾ ਦੇਖਣ ਵਾਸਤੇ ਆ ਰਹੇ ਐਸਐਚਓ ਸਾਹਿਬ।
ਜੀ।
ਜਾਂ ਹੋਰ ਕੋਈ ਉਹਨਾਂ ਦੇ ਜਿਹੜੇ ਹੈਗੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਬਸ ਇਹੀ ਮੰਗ ਹੈ ਜੀ, ਬਣਦੀ ਕਾਰਵਾਈ ਕੀਤੀ ਜਾਵੇ ਤੇ ਫੜਿਆ ਜਾਵੇ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ। ਇਸ ਏਰੀਏ 'ਚ ਇਹ ਦੂਸਰੀ ਵਾਰਦਾਤ ਹੈ। ਇਸ ਤੋਂ ਪਹਿਲਾਂ ਮੇਰੇ ਘਰ ਦੇ ਪਿਛਲੇ ਪਾਸੇ ਇੱਕ ਘਰ ਬਣ ਰਿਹਾ, ਉਸ ਘਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੋਇਆ ਸੀ ਜੀ।
ਤੋ ਇਹ ਸੀ ਕੈਲਾਸ਼ ਜੀ, ਜਿਨ੍ਹਾਂ ਨੇ ਦੱਸਿਆ ਕਿ ਲਗਭਗ ਕਾਫੀ ਇਹਨਾਂ ਦਾ ਨੁਕਸਾਨ ਕਰ ਦਿੱਤਾ। ਨਾਲ ਨਾਲ ਜਦੋਂ ਕਿਸੇ ਗਰੀਬ ਦਾ ਨੁਕਸਾਨ ਹੁੰਦਾ, ਜਿਹੜਾ ਕਾਮਾ ਮਿਹਨਤੀ ਆ, ਉਹਦਾ ਵੀ ਨੁਕਸਾਨ ਹੋ ਜਾਂਦਾ ਆ। ਉਹ ਵੀ ਮੇਰੇ ਨਾਲ ਮੌਜੂਦ ਆ। क्या नाम है जी आपका?
हाँ जी, मेरा नाम वरुण कुमार है जी। मैं ਪੀਓਪੀ ਦਾ ਕੰਮ ਕਰਦੇ ਆ। ਸਵੇਰੇ ਆਏ ਮੈਂ 8:30 ਵਜੇ ਤੇ ਜਦੋਂ ਜਿੰਦਾ ਖੋਲ੍ਹਿਆ, ਦੋਨੇ ਜਿੰਦਾ ਖੋਲ੍ਹਿਆ, ਜਦੋਂ ਤੀਜਾ ਜਿੰਦਾ ਖੋਲ੍ਹਣ ਗਏ ਸੀ ਤੋ ਦੇਖਿਆ ਜਿੰਦੇ ਨੂੰ ਸੱਟ ਮਾਰਿਆ ਹੋਇਆ ਆ। ਫਿਰ ਮੈਂ ਆਪਣੇ ਬੰਦੇ ਨੂੰ ਕਿਹਾ, ਜਾ ਕਰਕੇ ਦੇਖ ਆਪਣਾ ਸਮਾਨ ਪਿਆ ਹੈ ਕਿ ਨਹੀਂ। ਉਹਨੇ ਜਾ ਕੇ ਦੱਸਿਆ ਕਿ ਕੋਈ ਵੀ ਮੇਰਾ ਸਮਾਨ ਨਹੀਂ ਹੈਗਾ ਆ। ਫਿਰ ਮੈਂ ਮਾਲਕਾਂ ਨੂੰ ਫੋਨ ਕੀਤੇ ਤਾਂ ਮਾਲਕ ਆਏ ਆ, ਤਾਂ ਫਿਰ ਸਾਰਾ ਦੇਖ ਕਰਕੇ ਗਏ ਆ। ਤਾਂ ਫਿਰ ਮੇਰਾ ਸਮਾਨ ਸੀ, ਦੋ ਹੈਲਟੀਆਂ ਸੀ ਤਾਂ ਇੱਕ ਡਰਿਲ ਤੇ ਇੱਕ ਕਟਰ ਸੀ।
ਕੀ ਕੀ ਸਮਾਨ ਸੀ?
ਤਾਂ ਮਾਲਕਾਂ ਦੇ ਜਿੰਨਾ ਨੁਕਸਾਨ ਹੋਇਆ ਸੀ, ਉਹ ਮਾਲਕਾਂ ਨੂੰ ਪਤਾ ਹੋਣੇ ਆ, ਬਾਕੀ ਮੇਰਾ ਵੀ ਨੁਕਸਾਨ ਹੋਏ ਆ।
ਕਿੰਨਾ ਕੁ ਆਈਡੀਆ, ਪੇਮੈਂਟ ਕਿੰਨੀ ਕੁ ਬਣਦੀ ਆ, ਕਿੰਨੇ ਕੁ ਪੈਸੇ ਬਣਦੇ ਤੁਹਾਡਾ ਨੁਕਸਾਨ ਜਿਹੜਾ?
ਨੁਕਸਾਨ ਦਾ ਜੀ ਸਾਰੇ ਜੇ ਦੇਖੀਏ ਤਾਂ ਘੱਟੋ ਘੱਟ 10 ਤੋਂ 12 ਹਜ਼ਾਰ ਰੁਪਏ ਦਾ ਮੇਰਾ ਨੁਕਸਾਨ ਹੋਇਆ ਆ।
10 ਤੋਂ 12 ਹਜ਼ਾਰ।
ਹਾਂਜੀ।
ਬਾਕੀ ਜਿਹੜਾ ਮਾਲਕਾਂ ਦਾ
ਉਹ ਬਾਕੀ ਮਾਲਕਾਂ ਦੇ ਵੱਖਰੇ ਹੋਏ ਆ, ਬਾਕੀ ਪਲੰਬਰਾਂ ਦੇ ਜਿਹੜੇ ਸੀ ਸਮਾਨ ਉਹ ਵੱਖਰੇ ਹੋਏ ਆ।
ਪਲੰਬਰਾਂ ਦਾ ਵੀ ਹੋਇਆ ਨੁਕਸਾਨ?
ਹਾਂਜੀ, ਪਲੰਬਰਾਂ ਦੇ ਵੀ ਮਸ਼ੀਨ ਮਸ਼ੀਨ ਚੱਕ ਕੇ ਲੈ ਗਏ ਆ। ਤਾਂ ਫਿਰ ਆ ਗੱਲਬਾਤ ਹੋਈ ਆ।
ਸੋ ਗੱਲਬਾਤ ਥੋੜ੍ਹੀ ਜਿਹੀ ਹੋਰ ਕਰਾਂਗਾ। ਕੀ ਨਾਂ ਜੀ ਤੁਹਾਡਾ ਜੀ?
ਹਾਂਜੀ, ਗੁਰਦੀਪ ਸਿੰਘ।
ਕਿਹੜਾ ਇਲਾਕਾ ਪੈਂਦਾ ਜੀ ਇਹ?
ਉਹ ਬਸ ਸਾਹਮਣੇ ਹੀ ਆ।
ਜੀ, ਕੀ ਗੱਲਬਾਤ ਹੋਈ ਹੈ ਇਹਨਾਂ ਦੀ, ਜਿੱਦਾਂ ਦੱਸਿਆ?
ਬਸ ਉਹ ਇਹਨਾਂ ਨੇ ਹੀ ਦੇਖਿਆ ਸਵੇਰ ਨੂੰ, ਉਦੋਂ ਤਾਂ ਅਸੀਂ ਬਾਹਰ ਬੈਠੇ ਆ।
ਅੱਛਾ ਜੀ।
ਤੇ ਕੁਛ ਨਹੀਂ ਸਾਨੂੰ ਪਤਾ, ਜਿੰਦੇ ਤਾਂ ਉਦਾਂ ਹੀ ਲੱਗੇ ਸੀਗੇ। ਤੇ ਆ ਜਦੋਂ ਇਹ ਆਏ ਪੀਓਪੀ ਵਾਲੇ, ਤੇ ਇਹਨਾਂ ਨੇ ਜਦੋਂ ਆ ਕੇ ਦੇਖਿਆ ਤੇ ਉਹ ਲੋਕ ਟੁੱਟਾ ਨਹੀਂ ਉਹਨਾਂ ਕੋਲ, ਵੈਸੇ ਚਿੱਬ ਪਾਏ ਹੋਏ ਆ, ਸੱਟਾਂ ਸੁੱਟਾਂ ਮਾਰੀਆਂ। ਫਿਰ ਇਹਨਾਂ ਨੂੰ ਉੱਪਰ ਜਾ ਕੇ ਦੇਖਿਆ ਤੇ ਇਹਨਾਂ ਦੀਆਂ ਮਸ਼ੀਨਾਂ ਮਸ਼ੂਨਾਂ, ਤੇ ਅਸੀਂ ਵੀ ਦੇਖਿਆ, ਤਾਰਾਂ ਤੂਰਾਂ ਖਿੱਚ ਕੇ ਲੈ ਗਏ ਸਭ ਕੁਛ।
ਤੋ ਇਹ ਸੀ ਜੀ ਕਰਤਾਰ ਨਗਰ ਕਹਿੰਦੇ ਜੀ, ਕਰਤਾਰ ਨਗਰ, ਕਰਤਾਰ ਨਗਰ ਕੈਲਾਸ਼ ਸ਼ਰਮਾ ਜੀ, ਮੈਂ ਕਿਹਾ ਸਾਰੇ ਜਾਣਦੇ ਹੋਣੇ ਆ। ਇਹ ਆਪਣਾ ਇੱਕ ਘਰ ਬਣਾ ਰਿਹਾ, ਇੱਥੇ ਕੋਠੀ ਬਣਾ ਰਿਹਾ ਸੀ। ਕੋਠੀ ਦੇ ਵਿੱਚ ਦੋ ਚੋਰ ਆਂਦੇ ਆ ਜਿਹੜੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਏ ਆ। ਉਹ ਆ ਕੇ ਇਹਨਾਂ ਦਾ ਵੀ ਸਮਾਨ ਲੈ ਜਾਂਦੇ ਆ, ਨਾਲ ਨਾਲ ਜਿਹੜੇ ਪੀਓਪੀ ਵਾਲੇ ਆ ਇਹਨਾਂ ਦਾ ਸਮਾਨ ਵੀ ਲੈ ਜਾਂਦੇ ਆ। ਤਕਰੀਬਨ ਟੋਟਲ ਕਿੰਨਾ ਨੁਕਸਾਨ ਦਾ ਲਿਖਾ ਗਏ
ਉਹ ਤਾਂ ਦੱਸਿਆ ਤਾਂ ਨਹੀਂ ਉਹਨਾਂ ਨੇ, ਨਾ ਹੀ ਪੁੱਛਿਆ ਸੀ।
ਆਈਡੀਆ।
ਅੰਦਾਜ਼ਾ ਸੀ 1 ਲੱਖ ਦੇ ਕਰੀਬ ਕਰੀਬ ਸਾਰਾ ਹੀ ਨੁਕਸਾਨ ਜਿਹੜਾ ਜੀ।
ਤੋ ਇਹਨਾਂ ਦਾ ਇਹ ਕਹਿਣਾ ਕਿ 1 ਲੱਖ ਦੇ ਕਰੀਬ ਸਾਡਾ ਇੱਥੇ ਨੁਕਸਾਨ ਇਸ ਕੋਠੀ ਦੇ ਵਿੱਚੋਂ ਹੋ ਚੁੱਕਾ ਆ। ਇਹਨਾਂ ਦੀ ਮੰਗ ਆ ਜਲਦੀ ਤੋਂ ਜਲਦੀ ਜਿਹੜੇ ਸੀਸੀਟੀਵੀ ਕੈਮਰੇ ਦੇ ਵਿੱਚ ਚੋਰ ਕੈਦ ਹੋਏ ਨੇ ਉਹਨਾਂ ਨੂੰ ਫੜਿਆ ਜਾਵੇ ਤਾਂ ਕਿ ਇਹਨਾਂ ਦਾ ਨੁਕਸਾਨ ਇਹਨਾਂ ਨੂੰ ਮਿਲ ਸਕੇ। ਪ੍ਰਸ਼ਾਸਨ ਕੋਲ ਇਹਨਾਂ ਦੀ ਇਹੀ ਮੰਗ ਆ ਤਾਂ ਕਿ ਆਉਣ ਵਾਲੇ ਘਟਨਾਵਾਂ ਜਿਹੜੀਆਂ ਇਦਾਂ ਦੀਆਂ ਚੋਰੀ ਦੀਆਂ ਵਾਰਦਾਤਾਂ ਰੁਕ ਸਕਣ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।